ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਵੀਡੀਓ ਦੇ ਨਾਲ ਅਖੀਰ ਤੱਕ ਜੁੜੇ ਰਹੋ। ਵੀਡੀਓ ਦੇ ਵਿੱਚ ਆਪਾਂ ਅੱਜ ਇੱਕ ਕਮਾਲ ਦੇ ਪ੍ਰੋਡਕਟ ਦੀ ਗੱਲ ਕਰਾਂਗੇ, ਜਿਹਦਾ ਨਾਮ ਹੈ skinovet। ਇਹ homeopaithy ਦਵਾਈ ਹੈ ਦੋਸਤੋ dr john's ਦੀ, ਤੇ ਬੜੇ ਕਮਾਲ ਦੇ ਇਹਦੇ ਫਾਇਦੇ ਦੇਖੇ ਨੇ ਆਪਾਂ। ਆਪਣੇ ਇੱਕ ਜਾਨਵਰ ਤੇ, ਬਰੀਡਰ ਬੱਕਰੇ ਤੇ ਇਹਨੂੰ ਆਪਾਂ ਅਪਲਾਈ ਕੀਤਾ ਸੀਗਾ। ਇਹਦੇ ਜੇਕਰ ਆਪਾਂ ਇਹ ਕਿਹੜੀ ਕਿਹੜੀ ਚੀਜ਼ ਤੇ ਕੰਮ ਕਰਦੀ ਆ, ਉਹਦੀ ਗੱਲ ਕਰ ਲੈਂਦੇ ਆ ਦੋਸਤੋ। ਜਿਵੇਂ ਵੀ ਚਮੜੀ ਦੀਆਂ, ਜਿਵੇਂ ਫੋੜਾ, ਫਿੰਸੀ, ਦੱਦ, ਆਪਣੇ ਬਾਹਮਣੀ ਲੱਗ ਜਾਂਦੀ ਆ ਨਾ, ਉਹ ਸਾਰੀਆਂ ਚੀਜ਼ਾਂ ਤੇ ਇਹ ਕੰਮ ਕਰਦੀ ਆ। ਤੇ ਪਰ ਹਾਂ, ਇੱਥੇ ਮੈਂ ਇੱਕ ਚੀਜ਼ ਜ਼ਰੂਰ ਦੱਸ ਦੇਵਾਂ ਵੀ ਤੁਹਾਡੇ ਜਾਨਵਰ ਦੀ ਪ੍ਰੋਪਰ ਡੀਵਾਰਮਿੰਗ ਹੋਈ ਹੋਵੇ, ਠੀਕ ਹੈ, ਤੇ ਫੇਰ ਹੀ ਇਸ ਚੀਜ਼ ਦਾ ਆਪਾਂ ਨੂੰ ਰਿਜ਼ਲਟ ਚੰਗਾ ਮਿਲੂਗਾ। ਤੇ ਜੇਕਰ ਆਪਾਂ ਇਹਦੀ ਡੋਜ਼ ਦੀ ਗੱਲ ਕਰ ਲਈਏ ਤਾਂ ਤੁਸੀਂ ਇਹ ਦਿਨ ਦੇ ਵਿੱਚ 3 ਵਾਰ ਦੇ ਸਕਦੇ ਹੋ। ਦੇਣ ਦਾ ਇਹਦਾ ਤਰੀਕਾ ਦੋਸਤੋ, ਰੋਟੀ ਦਾ ਚੌਥਾ ਹਿੱਸਾ ਲੈ ਕੇ ਉੱਤੇ 8 ਤੋਂ 10 ਬੂੰਦਾਂ ਵੱਡੇ ਜਾਨਵਰ ਲਈ ਆਪਾਂ ਪਾ ਕੇ ਖਵਾ ਸਕਦੇ ਹਾਂ। ਪਰ ਜਾਨਵਰ ਨੂੰ ਜਦੋਂ ਵੀ ਇਹ ਰੋਟੀ ਆਪਾਂ ਖਵਾਉਣੀ ਹੈਗੀ ਤਾਂ ਉਹਨੂੰ ਕੁਛ ਖਵਾਇਆ ਨਾ ਹੋਵੇ ਤੇ ਜਾਂ ਫਿਰ ਅੱਧਾ ਪੌਣਾ ਘੰਟਾ ਉਹਨੂੰ ਲੇਟ ਖਵਾਓ, ਦਵਾਈ ਦੇਣ ਤੋਂ ਪਹਿਲਾਂ ਜਾਂ ਬਾਅਦ 'ਚ, ਤਕਰੀਬਨ ਅੱਧਾ ਪੌਣਾ ਘੰਟਾ, ਤੇ ਬੜੇ ਤੁਹਾਨੂੰ ਕਮਾਲ ਦੇ ਰਿਜ਼ਲਟ ਮਿਲਣਗੇ। ਇਹ ਚਮੜੀ, ਖੁਸ਼ਕ ਚਮੜੀ, ਧਫੜੀ, ਬਾਹਮਣੀ, ਗਲ ਪੱਕੇ ਤੇ ਵਾਲ ਝੜਨ ਲੱਗ ਜਾਂਦੇ ਨੇ ਕਈ ਵਾਰੀ, ਤੇ ਉਹਨਾਂ ਸਾਰੀਆਂ ਚੀਜ਼ਾਂ ਤੇ ਦੋਸਤੋ ਇਹ ਕੰਮ ਕਰਦੀ ਆ। ਬਾਕੀ ਜਿਵੇਂ ਤੁਸੀਂ ਇਹਦੇ ਉੱਪਰ ਦੇਣ ਦੀ ਵਿਧੀ ਪੰਜਾਬੀ ਦੇ ਵਿੱਚ ਲਿਖੀ ਹੋਈ ਆ, ਤੁਸੀਂ ਇਹ ਭੇਡ, ਬੱਕਰੀ, ਕੁੱਤਾ, ਮੁਰਗਾ, ਮੱਝ, ਗਾਂ ਸਾਰਿਆਂ ਨੂੰ ਦੇ ਸਕਦੇ ਹੋ ਦੋਸਤੋ। ਤੇ ਬੜੇ ਕਮਾਲ ਦੇ ਪ੍ਰੋਡਕਟ ਨੇ dr john's ਦੇ। ਆਪਾਂ ਇਹ ਚੀਜ਼ ਤੁਹਾਡੇ ਨਾਲ ਤਾਂ ਸਾਂਝੀ ਕਰ ਰਹੇ ਹਾਂ ਕਿਉਂਕਿ ਆਪਾਂ ਖੁਦ ਇਹ ਚੀਜ਼ ਵਰਤੀ ਹੈ ਤੇ ਆਪਾਂ ਨੂੰ ਬਹੁਤ ਹੀ ਸੋਹਣਾ ਇਹਦਾ ਰਿਜ਼ਲਟ ਮਿਲਿਆਗਾ। ਤੇ ਜੇਕਰ ਕਿਸੇ ਵੀਰ ਨੂੰ ਸਕਿਨ ਦੀ ਕਿਸੇ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ ਤੇ ਤੁਸੀਂ ਇਹ ਇੱਕ ਵਾਰ ਦਵਾਈ ਜ਼ਰੂਰ ਵਰਤ ਕੇ ਦੇਖਿਓ। ਪਰ ਮੈਂ ਫਿਰ ਦੁਬਾਰਾ ਦੱਸ ਦੇਵਾਂ ਵੀ ਪ੍ਰੋਪਰ ਜਾਨਵਰ ਦੀ ਡੀਵਾਰਮਿੰਗ ਹੋਈ ਹੋਵੇ ਤੇ ਫਿਰ ਇਸ ਚੀਜ਼ ਦਾ ਰਿਜ਼ਲਟ ਆਪਾਂ ਨੂੰ ਚੰਗਾ ਮਿਲੂਗਾ ਦੋਸਤੋ। ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਕਰ ਲਓ ਜੀ ਦੋਸਤੋ ਫੋਲੋ। ਬਹੁਤ ਬਹੁਤ ਧੰਨਵਾਦ ਦੋਸਤੋ।